ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਹਾਂ ਪਿੰਡ ਝਾੜੀ ਵਾਲੇ ਦੇ ਵਿੱਚੋਂ, ਜ਼ਿਲ੍ਹਾ ਫਿਰੋਜ਼ਪੁਰ ਪੈ ਜਾਂਦਾ। ਦੋਸਤੋ, ਬਾਈ ਕੋਲੇ ਨਾ ਘਰ ਦੇ ਹੀ ਦੋਸਤੋ ਪਸ਼ੂ ਆ, ਚੰਗਾ ਬਰੀਡ ਤੇ ਕੰਮ ਕੀਤਾ ਬਾਈ ਨੇ। ਜਰਸੀਆਂ ਗਾਵਾਂ ਵੇਖ ਸਕਦੇ ਆ। ਵੈਸੇ ਦੋਸਤੋ ਬਾਈ ਕੋਲੇ ਅੱਜ HF cross ਅੰਗ ਦੇ ਵਿੱਚ ਗੱਭਣ ਵਹਿੜ ਵਿਕਾਊ ਆ। ਦੋਸਤੋ, ਪ੍ਰੋਪਰ ਜਾਣਕਾਰੀ ਲਵਾਂਗੇ। ਤੇ ਜਰਸੀ ਦੇ ਜੇ ਗੱਲ ਕਰੀਏ ਨਾ ਦੋਸਤੋ, ਬਾਈ ਨੇ ਬਹੁਤ ਸ਼ੌਂਕ ਨਾਲ ਕੰਮ ਕੀਤਾ, ਚੰਗੇ ਸੀਮਨ ਲਵਾ ਕੇ ਚੰਗੇ ਬੱਚੇ ਪੈਦਾ ਕਰਾਏ ਆ ਦੋਸਤੋ ਜਰਸੀ ਦੇ ਪੇਟੋਂ। ਤੇ ਦੋਸਤੋ ਬਾਈ ਦਾ ਨਾ ਜੇ ਗੱਲ ਕਰੀਏ, ਟਰੈਕਟਰ ਟਰਾਲੀਆਂ ਦਾ ਵਪਾਰ ਲਾਈਨ ਦੇ ਵਿੱਚ ਵੀ ਕੰਮ ਹੈਗਾ। ਆ ਸਾਹਮਣੇ ਇੱਕ ਟਰਾਲੀ ਵਿਖਾਉਣੀ ਆ, ਬਿਲਕੁਲ ਨਵੀਂ ਆ। ਜਿਹੜੇ ਵੀਰ ਦੋਸਤੋ ਟਰਾਲੀ ਨਵੀਂ ਬਣਾਉਣ ਦੇ ਸੋਚਦੇ ਆ ਨਾ, ਅੱਜ ਕੱਲ ਤੁਹਾਨੂੰ ਨਵੀਂ ਟਰਾਲੀ ਦੇ ਦੇਣੀ ਆ, ਕਿਉਂਕਿ ਬਾਈ ਨੇ ਸੇਲ ਕਰਨੀ ਆ। ਤੇ ਨਾਲ ਹੀ ਵੇਟ ਪਏ ਆ, ਇਹ ਵੀ ਬਾਈ ਨੇ ਸੇਲ ਕਰਨੇ। ਤੇ ਟਰੈਕਟਰ ਵੀ ਦੋਸਤੋ ਇੱਕ ਦੋ ਹੈਗੇ ਆ ਬਾਈ ਕੋਲੇ, ਉਹ ਪਾਸੇ ਖੜੇ ਆ, ਪਰ ਵੀਡੀਓ 'ਚ ਨਹੀਂ ਵਿਖਾਉਣੇ, ਗੱਲਬਾਤ ਕਰ ਲਿਓ ਜੀ ਬਾਈ ਨਾਲ। ਤੇ ਇਹਦੇ ਬਾਰੇ ਜਾਣਕਾਰੀ ਦੋਸਤੋ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ Sukhraj dairy farm channel ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਦੋਸਤੋ ਬਾਈ ਤੋਂ ਲੈ ਲੈਂਦੇ ਆ। ਆਓ ਬਾਈ।
ਹਾਂਜੀ ਬਾਈ ਜੀ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਠਾਕ ਬਾਈ?
ਹਾਂ, ਠੀਕ ਹੈ ਬਾਈ।
ਠੀਕ ਆ। ਨਾਂ ਦੱਸੀ ਵੀਰ ਇੱਕ ਵਾਰੀ ਆਪਣਾ।
ਆਪਣਾ ਨਾਮ ਰਮਨਦੀਪ ਸਿੰਘ ਹੈ ਜੀ।
ਰਮਨਦੀਪ ਸਿੰਘ।
ਪਿੰਡ ਝਾੜੀ ਵਾਲਾ।
ਠੀਕ ਆ।
ਜ਼ਿਲ੍ਹਾ ਫਿਰੋਜ਼ਪੁਰ।
ਠੀਕ ਆ।
ਤਹਿਸੀਲ ਗੁਰੂ ਹਰਸਹਾਏ।
ਠੀਕ ਆ ਬਾਈ, ਇੱਕ ਵਾਰੀ ਨੰਬਰ ਵੀ ਦੱਸ ਦੀ ਆਪਣਾ।
ਨੰਬਰ ਆਪਣਾ 94644।
ਠੀਕ ਆ।
57732।
ਠੀਕ ਆ। ਵੀ ਇਹ ਸਾਰੇ ਜਾਨਵਰ ਆਪਣੇ ਘਰ ਦੇ ਹੀ ਆ?
ਸਾਰੇ ਜਾਨਵਰ ਘਰ ਦੇ ਆ ਜੀ।
ਠੀਕ ਆ। ਤੇ ਇਹ HF ਦੀ ਕ੍ਰਾਸ ਅੰਗ ਚ ਜਿਹੜੀ ਬਈ ਵਹਿੜ ਆ, ਇਹੀ ਕੱਲੀ ਅੱਜ ਆਪਾਂ ਸੇਲ ਕਰਨੀ?
ਹਾਂ, ਆਪਣੇ ਕੋਲ ਇਹੀ ਕੱਲੀ ਸੇਲ ਹੈ।
ਠੀਕ ਆ।
ਤੀਜਾ ਸੂਆ ਸੂਣਾ ਇਹਨੇ।
ਠੀਕ ਆ ਬਾਈ।
ਘਰ ਦੀ ਵਹਿੜ ਇਹ ਆਪਣੀ।
ਠੀਕ ਆ।
ਤੇ ਇਹ ਆ ਪਿਛਲੀ ਵਾਰ ਆਪਾਂ 22-23 ਲੀਟਰ ਦੁੱਧ ਚੋਇਆ ਇਹਦਾ।
ਪਿਛਲੀ ਵਾਰੀ ਦੂਜੇ ਸੂਏ?
ਹਾਂਜੀ।
ਠੀਕ ਆ, ਹੁਣ ਤੀਜਾ ਸੂਣੀ ਆ।
ਐਤਕੀ ਤੀਜਾ ਸੂਣਾ ਹੈ।
ਠੀਕ ਆ।
ਘਰ ਦੀ ਵੱਛੀ ਆਪਣੀ।
ਠੀਕ ਆ। ਦਿਨ ਕਿੰਨੇ ਲੈ ਜੂ ਬਈ ਇਹ?
ਅੱਜ 15-16 ਦਿਨ ਲੈ ਜੂਗੀ ਹਜੇ ਪਈ ਹੈ।
15-16 ਦਿਨ ਪਏ ਆ।
20 ਦਿਨ ਵੀ ਲੈ ਜੇ।
ਠੀਕ ਆ। ਲਓ ਵੀ ਬਾਈਆਂ ਦਾ 15-16 ਦਿਨ ਪਏ ਆ। ਬਾਕੀ ਦੋਸਤੋ 5-7 ਦਿਨ ਜੇ ਬਾਈਆਂ ਦਾ ਵੱਧ ਜਾਂਦੀ ਆ ਤਾਂ ਹੋ ਸਕਦਾ 20 ਦਿਨ ਵੀ ਲੈ ਜੇ, ਕਿਉਂਕਿ ਗਰਮੀ ਦਾ ਕਰਕੇ ਕੋਈ 2-4 ਦਿਨਾਂ ਦਾ ਅੱਗਾ ਪਿੱਛਾ ਵੀ ਹੋ ਸਕਦਾ।
ਆਹ ਕੋਈ ਦਿਨਾਂ ਦਾ ਫਰਕ ਪੈ ਜਾਂਦਾ ਗੱਲ।
ਤੇ ਬਾਈ ਕੋਈ ਇਹਦੇ ਸੀਮਨ ਸੂਮਨ ਦਾ ਪਤਾ ਹੈ ਕਿਹੜਾ ਲੱਗਿਆ?
ਨਹੀਂ, ਸੀਮਨ ਤਾਂ ਕ੍ਰਾਸ ਦਾ ਹੀ ਜ਼ਿਆਦਾ ਲਵਾਈਦਾ ਜੀ ਆਪਾਂ।
ਠੀਕ ਆ, ਇਹਦੇ ਜ਼ਿਆਦਾ ਕ੍ਰਾਸ ਦਾ ਹੀ ਲਵਾਈਦਾ। ਠੀਕ ਆ। ਲਓ ਬਈ, ਬਾਈਆਂ ਦਾ ਨਾ 20 ਲੀਟਰ ਤੋਂ ਪਲੱਸ ਹੀ ਦਿੰਦੀ ਹੈ, 22-23 ਲੀਟਰ ਦੁੱਧ ਖੁੱਲਾ ਪਿਆ ਦਿੰਦੀ ਹੈ। ਕ੍ਰਾਸ ਅੰਗ ਦੇ ਵਿੱਚ ਹੈਗੀ ਆ, ਗਰਮੀਆਂ ਦਾ ਤੋਹਫਾ ਆਪਾਂ ਕਹਿ ਸਕਦੇ ਆ, ਵੇਖ ਸਕਦੇ ਆ। ਬਾਕੀ ਰਾਜੀ ਪਲੀ ਦੀ ਗੱਲ ਕਰੀਏ, ਰਾਜੀ ਪਲੀ ਚੰਗੀ ਆ, ਮੂੰਹ ਮੱਥਾ ਵੇਖ ਸਕਦੇ ਆ। ਬਾਕੀ ਦੋਸਤੋ ਤੁਹਾਨੂੰ ਥਣ ਹਵਾਨਾ ਨੇੜੇ ਹੋ ਕੇ ਵਿਖਾ ਦਿੰਨੇ ਆ। ਵੈਸੇ ਦੋਸਤੋ ਸੀਲ ਠੰਡੀ ਆ, ਵੇਖ ਸਕਦੇ ਆ, ਥਣ ਵੀ ਸੋਹਣਾ ਲੱਗਿਆ।
ਨਹੀਂ, ਸੀਲ ਠੰਡੀ ਫੁੱਲ।
ਮਿਲਕ ਵੇਨ ਇੱਧਰ ਵੀ ਚੰਗੀ ਆ ਤੇ ਦੂਜੇ ਪਾਸੇ ਵੀ ਚੰਗੀ ਹੈ, ਧੁੰਨੀ ਹੈਗੀ ਹੈ ਦੋਸਤੋ, ਵੇਖ ਸਕਦੇ ਆ। ਥਣਾਂ ਦਾ ਸਾਈਜ਼ ਹੈ, ਵੇਖ ਸਕਦੇ ਆ। ਥੋੜੀ ਭਾਲ ਹੈਗੀ ਆ ਹਵਾਨੇ ਤੇ, ਉਸ ਢੰਗ ਨਾਲ ਦੀ ਜੱਜਮੈਂਟ ਕਰੋ ਜੀ। ਇੱਕ ਪਾਸਾ ਨਾ ਥੋੜਾ ਜਿਹਾ ਭਾਲ ਕਰਕੇ ਭਾਰਾ ਲੱਗੂਗਾ, ਦੇਖ ਸਕਦੇ ਆ।
ਦੋਵੇਂ ਪਾਸਿਆਂ ਤੋਂ ਤੁਹਾਨੂੰ ਜੱਜਮੈਂਟ ਹਵਾਨੇ ਦੀ ਦੋਸਤੋ ਕਰਾਤੀ। ਨਾੜਾਂ ਇੱਧਰ ਵੀ ਚੰਗੀਆਂ ਹਵਾਨੇ ਦੇ ਉੱਤੇ, ਮਿਲਕ ਵੀਨ ਵੀ ਚੰਗੀ ਆ। ਦੁੱਧ ਦੋਸਤੋ ਤੁਹਾਨੂੰ ਸੋਹਣਾ ਪਿਆ ਦਊ ਗਰਮੀ ਦੇ ਵਿੱਚ, ਕਿਉਂ ਗਰਮੀ ਘੱਟ ਮਨਾਊਗੀ। ਲੈ ਵੀ ਖੋਲ ਲਈ। ਸਾਹੀਵਾਲ ਕ੍ਰਾਸ ਪੰਜਾ ਪੈਂਦਾ ਇਹ, ਤੇ ਤੋਰ ਕੇ ਤੁਹਾਨੂੰ ਵਿਖਾ ਦਿੰਨੇ ਆ। ਦੇਖ ਸਕਦੇ ਆ ਹਵਾਨਾ ਬਾਈਆਂ ਦਾ 15 ਦਿਨਾਂ ਤਾਈਂ ਸੋਹਣਾ ਤਿਆਰ ਕਰ ਜਾਣਾ, ਕਿਉਂਕਿ 15 ਦਿਨਾਂ ਦੀ ਬਾਈਆਂ ਦਾ ਕੱਚੀ ਆ। ਬਾਕੀ ਸੰਭਾਈ ਬਾਈ ਦੀ ਚੰਗੀ ਆ, ਕਿਉਂਕਿ ਪੂਰਾ ਵਜਨ ਵਜੂਦ ਵਾਲੀ ਦੋਸਤੋ ਹੈਗੀ ਆ। ਤੀਜਾ ਸੂਆ ਸੂਣਾ, ਦੁੱਧ 20 ਲੀਟਰ ਤੋਂ ਬਾਹਰ ਇਹਨੇ ਪਿਆ ਦੇਣਾ ਤੁਹਾਨੂੰ, ਜਿਹੜਾ ਵੀਰ ਦੋਸਤੋ ਖਰੀਦੂਗਾ। ਬਾਕੀ ਸੇਵਾ ਤੇ ਨਿਰਭਰ ਹੁੰਦਾ। ਰੇਟ ਇਹਦਾ ਆਪਾਂ ਬਾਈ ਤੋਂ ਪੁੱਛ ਲੈਂਦੇ ਆ। ਇਹਦਾ ਰੇਟ ਕੀ ਕਰਾਂਗੇ?
ਰੇਟ ਆਪਾਂ 95,000 ਰੁਪਈਆ ਕਰਦੇ ਹਾਂ ਜੀ।
ਠੀਕ ਹੈ, ਇਹਦਾ 95,000।
ਹਾਂਜੀ।
ਮਾਣ ਤਾਨ ਕਰ ਦਿਆਂਗੇ ਬਾਈ?
ਹਾਂ, ਮਾਣ ਤਾਨ ਕਰ ਦਿਆਂਗੇ ਬਾਈ।
ਠੀਕ ਆ। ਲਓ ਵੀ ਇਹਦਾ ਰੇਟ ਬਾਈ ਨੇ 95,000 ਰੁਪਈਆ ਰੱਖਿਆ। ਜਿਹੜੇ ਵੀਰ ਦੇ ਦੋਸਤੋ ਪਸੰਦ ਹੋਵੇ ਤਾਂ ਸੰਪਰਕ ਕਰ ਲਿਓ, ਬਾਈ ਦੇ ਘਰ ਦੇ ਹੀ ਪਸ਼ੂ ਆ। ਤੇ ਇਸ ਤੋਂ ਅੱਗੇ ਬਾਈ ਤੋਂ ਜਾਣਕਾਰੀ ਲੈਣੀ। ਬਾਈ, ਟਰਾਲੀ ਇਹ ਕਿੰਨਾ ਟਾਈਮ ਹੋ ਗਿਆ ਬਣੀ ਨੂੰ?
ਇਹਨੂੰ ਬਸ 4 ਕੁ ਮਹੀਨੇ ਹੋਏ ਬਣਾਈ ਨੂੰ ਜੀ।
ਠੀਕ ਹੈ,
ਤੂੜੀ ਬਣਾਈ ਹੈ ਇਕੱਲੀ ਸੀਜ਼ਨ ਤੇ ਜੀ।
ਠੀਕ ਆ, ਤੂੜੀ ਦਾ ਸੀਜ਼ਨ ਹੀ ਲਾਇਆ।
ਹਾਂਜੀ, ਇਹਦਾ ਵਜਨ ਹੈਗਾ 15 ਕੁਇੰਟਲ।
ਠੀਕ ਆ।
ਹਾਂਜੀ।
ਤੇ ਜਾਲੀ ਸਮੇਤ ਹੀ ਦੇ ਦੇਣੀ ਹੈ ਬਾਈ?
ਹਾਂ, ਜਾਲੀ ਸਮੇਤ ਦੇ ਦਿਆਂਗੇ।
ਠੀਕ ਆ। ਲਓ ਬਾਈ।
ਵਧੀਆ ਵਜਨ ਹੈ ਟਰਾਲੀ ਦਾ ਚੰਗਾ।
ਠੀਕ ਹੈ। ਕਿੰਨੇ ਬਾਈ, ਕਿੰਨੇ ਦੀ ਹੈ ਬਾਈ?
ਇਹ 11.6 ਦੀ ਹੈ ਜੀ।
11.6 ਦੀ ਹੈ। ਤੇ ਬਾਡੀ ਤਾਂਹ ਨੂੰ?
ਤਾਂਹ ਨੂੰ 2.25 ਆ।
2.25, ਠੀਕ ਆ। ਲਓ ਵੀ 2.25 ਵਾੜ ਹੈਗੀ ਆ, 11.6 ਦੀ ਬਾਈ ਆਂਦਾ।
911 ਦਾ ਵੇਟ ਵੀ ਪਈ।
ਠੀਕ ਆ। ਬਾਕੀ ਦੋਸਤੋ ਇੱਧਰ ਵੇਟ ਪਏ ਆ, ਇਹ ਵੀ ਤੁਹਾਨੂੰ ਵਿਖਾ ਦਿੰਦੇ ਆ। ਜੈਕ ਵਾਲੀ ਟਰਾਲੀ ਆ ਦੋਸਤੋ। ਜਿਹੜੇ ਵੀਰ ਨਵੀਂ ਬਣਾਉਣ ਦੀ ਸੋਚ ਰਹੇ ਨਾ, ਬਾਈ ਕੋਲੇ ਦੋਸਤੋ ਇਹ ਟਰਾਲੀ ਸੇਲ ਆ, ਬਾਈ ਨੇ ਆਪ ਬਣਵਾਈ ਆ ਤੇ ਬਾਈਆਂ ਦਾ ਵਜਨ ਵੁਜਨ ਵਾਲੀ ਹੈਗੀ ਆ। ਬਾਕੀ ਸਾਫ ਸੁਥਰੀ ਆ, ਜੈਕ ਵਾਲੀ ਟਰਾਲੀ ਆ। ਥੱਲੋਂ ਤੁਹਾਨੂੰ ਵਿਖਾ ਦਿੰਨੇ ਆ, ਦੇਖ ਸਕਦੇ ਆ ਜੈਕ ਲੱਗਿਆ ਹੋਇਆ। ਕੜਿਆਂ ਵਾਲੇ ਰਿਮ ਆ ਤੇ ਟਾਇਰ ਵੇਖ ਸਕਦੇ ਆ, 40 ਕੁ ਪੈਸੇ ਹੋਣਗੇ ਬਈ ਟਾਇਰ ਕਿ?
ਬਸ ਇੰਨੇ ਹੀ 40।
40 ਪੈਸੇ ਹੋਣਗੇ। ਡਾਲਾ ਜਿਹੜਾ ਦੋਸਤੋ ਦੋਵੇਂ ਪਾਸੇ ਖੁੱਲਦਾ ਅੱਧਾ ਅੱਧਾ, ਤੇ ਉੱਪਰਲੀ ਜਾਲੀ ਪੂਰੀ ਖੁੱਲਦੀ ਆ ਇੱਕ ਸਾਈਡ ਤੇ। ਵੈਸੇ ਸਾਫ ਸੁਥਰੀ ਆ, ਜਾਲੀ ਲੱਗੀ ਆ, ਤੁਹਾਨੂੰ ਫਰਸ਼ ਵਿਖਾ ਦਿੰਨੇ ਆ, ਕਿਉਂਕਿ ਥੋੜਾ ਸਮਾਂ ਹੀ ਹੋਇਆ ਬਣੀ ਨੂੰ। ਤੇ ਆਹ ਬਾਈ ਕੋਲੇ 911 ਦੇ ਵੇਟ ਹੈਗੇ ਆ। ਇਹਨਾਂ ਦਾ ਕੀ ਰੇਟ ਰਹੂਗਾ ਬਾਈ ਵੇਟਾਂ ਦਾ ਤੇ ਟਰਾਲੀ ਦਾ? ਹਾਂ।
ਟਰਾਲਾ ਵੇਟ 10,000 ਰੁਪਏ ਦੇ ਦੇ ਦਿਆਂਗੇ।
ਠੀਕ ਆ, ਵੇਟ 911 ਦੇ ਆ।
ਹਾਂਜੀ।
ਠੀਕ ਆ, ਤੇ ਟਰਾਲੀ ਦਾ ਰੇਟ ਕੀ ਕਰਾਂਗੇ ਬਾਈ?
ਟਰਾਲੀ ਦਾ 1,30,000 ਰੁਪਏ ਟਰਾਲੀ।
1,30,000। ਕੋਈ ਥੋੜਾ ਬਹੁਤਾ ਇਹਨਾਂ ਚੋਂ ਹੀ ਕਰਦੇ ਆ ਮਾਣ ਤਾਨ?
ਬਸ ਕਰ ਦਿਆਂਗੇ ਟਰਾਲੀ ਚੋਂ ਕੁਛ ਨਾ।
ਠੀਕ ਆ। ਤੇ ਬਾਈ ਅੱਜ ਦੀ ਘੜੀ ਦੇ ਜੇ ਟਰੈਕਟਰਾਂ ਦੀ ਗੱਲ ਕਰ ਲਈਏ, ਟਰੈਕਟਰ ਕਿਹੜੇ ਕਿਹੜੇ ਆਪਣੇ ਕੋਲੇ ਖੜੇ ਆ?
ਆਪਣੇ ਕੋਲੇ ਵੀਰੇ ਇੱਕ ਤਾਂ 744 ਹੈ।
ਠੀਕ ਆ।
14 ਮਾਡਲ, ਹਰਿਆਣਾ ਨੰਬਰ ਦਾ।
ਠੀਕ ਆ।
ਇੱਕ ਸਟੈਂਡਰਡ ਟਰੈਕਟਰ ਖੜਾ 335।
ਠੀਕ ਆ।
ਹਰਿਆਣਾ ਨੰਬਰ ਦਾ ਹੀ ਉਹ ਹੈ।
ਠੀਕ ਆ।
ਇੱਕ ਹੈ 265 ਹੈ।
ਠੀਕ ਆ।
13 ਮਾਡਲ।
ਠੀਕ ਆ। ਬਾਈ ਆਪਣਾ WhatsApp number ਵੀ ਇਹੀ ਹੈ ਜਿਹੜਾ ਆਪਾਂ ਵੀਡੀਓ?
ਠੀਕ ਆ, ਜੇ ਕਿਸੇ ਨੇ ਵੀਡੀਓ ਮੰਗਾਉਣੀ ਹੋਈ ਭੇਜ ਦੋਗੇ ਟਰੈਕਟਰ ਦੀ?
ਭੇਜ ਦਿਆਂਗੇ।
ਕਿਉਂਕਿ ਟਰੈਕਟਰ ਆਪਣੇ ਘਰੇ ਨਹੀਂ ਖੜ੍ਹੇਗੇ।
ਹਾਂਜੀ, ਟਰੈਕਟਰ ਇੱਕ ਆਪਾਂ ਸੋਨਾਲੀਕਾ 45 ਹੈ।
ਠੀਕ ਆ।
ਉਹ ਟਰੈਕਟਰ ਕੋਈ ਵੀ ਘਰੇ ਨਹੀਂ ਹਜੇ ਲਏ ਹੋਏ ਆ, ਉਹ ਲੈ ਕੇ ਆਂਦੇ ਸੀ।
ਠੀਕ ਆ।
ਤੇ ਬਸ ਆਪਾਂ ਦੇ ਦਿਆਂਗੇ, ਬੜੀ ਵੀਡੀਓ ਪਾ ਦਿਆਂਗੇ।
ਲਓ ਬਈ, ਜਿਹੜਾ ਵੀ ਦੋਸਤੋ ਸੰਦ ਤੁਹਾਡੇ ਪਸੰਦ ਹੋਵੇ ਨਾ, ਬਾਈ ਨੂੰ ਕਾਲ ਕਰ ਲਿਓ ਜੇ, ਕਿਉਂਕਿ ਹਮੇਸ਼ਾ ਹੀ ਬਾਈਆਂ ਦਾ ਨਾ ਆਪਣਾ ਟਰੈਕਟਰਾਂ ਦਾ ਤੇ ਸੰਦਾਂ ਦਾ ਵਪਾਰ ਲਾਈਨ ਦੇ ਵਿੱਚ ਕੰਮ ਹੈਗਾ। ਟਰਾਲੀ ਦੇ ਮੂਹਰੇ ਦੋਸਤੋ ਤੁਹਾਨੂੰ ਵੇਖ ਸਕਦੇ ਆ ਲਿਖਿਆ ਮਿਲੂਗਾ ਵੀ 2025 ਦੇ ਵਿੱਚ ਹੀ ਬਣਾਈ ਹੈ ਬਾਈ ਨੇ। ਥੋੜਾ ਟਾਈਮ ਹੀ ਹੋ ਗਿਆ ਬਾਈਆਂ ਦਾ, 4 ਕੁ ਮਹੀਨੇ ਹੋਏ ਆ, ਤੂੜੀ ਦਾ ਸੀਜ਼ਨ ਹੀ ਲਾਇਆ। ਅੱਜ ਦੀ ਵੀਡੀਓ ਦੇ ਵਿੱਚ ਨਾ ਵੈਸੇ ਬਾਈ ਦੀ ਆਪਾਂ ਵੀਡੀਓ ਕਵਰ ਕਰਨਾ ਸੀ ਇਕੱਲੀ ਗਾਂ ਦੀ, ਤੇ ਬਾਈਆਂ ਦਾ ਆਪਾਂ ਟਰੈਕਟਰਾਂ ਦਾ ਵਪਾਰ ਕਰਦੇ ਆ, ਕਿਉਂਕਿ ਖੇਤੀਬਾੜੀ ਦੇ ਨਾਲ ਹੀ ਰਿਲੇਟਡ ਦੋਸਤੋ ਆਪਾਂ ਵਪਾਰ ਲਾਈਨ 'ਚ ਜੇ ਗੱਲ ਕਰ ਲਈਏ, ਜ਼ਿਮੀਂਦਾਰਾਂ ਭਰਾਵਾਂ ਦੇ ਦੋਸਤੋ ਪਸ਼ੂ ਰੱਖੇ ਹੁੰਦੇ ਆ। ਤੇ ਇਸੇ ਕਰਕੇ ਦੋਸਤੋ ਤੁਹਾਨੂੰ ਨੰਬਰ ਲੈ ਤਾ ਬਾਈ ਦਾ, ਸੰਦ ਜਿਹੜੇ ਹੈਗੇ ਆ ਤੇ ਕਾਲ ਕਰ ਲਿਓ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਪਿੰਡ ਝਾੜੀ ਵਾਲਾ। ਤੇ ਜਿਹੜੇ ਭਰਾ ਨੇ ਦੋਸਤੋ ਇਦਾਂ ਦੀ ਵੀਡੀਓ ਬਣਵਾਉਣੀ ਹੋਵੇ ਤਾਂ ਸਾਡਾ ਨੰਬਰ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਸਾਡੇ ਨਾਲ ਸੰਪਰਕ ਕਰ ਸਕਦੇ ਆ। ਤੇ ਮਿਲਦੇ ਆ ਦੋਸਤੋ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ।